ਰੋਟੀ ਤੇ ਦਿੰਨੇ ਆ
ਯਾਰ, ਤੇ ਰੋਟੀ ਤੇ ਬੰਦਾ ਲੱਭਦਾ ਕਿਉਂ? ਇਸ ਤਰ੍ਹਾਂ ਕਰ, ਤੂੰ ਇਸ ਤਰ੍ਹਾਂ ਕਰ ਵੀਰ, ਮੇਰੇ ਨਾਲ ਆ, ਮੈਂ ਤੈਨੂੰ ਰੁਪਈਆ ਵੀ 8000 ਦਊਂਗਾ ਤੇ ਰੋਟੀ ਪੂਰੀ ਵਧੀਆ ਦਊਂਗਾ।
ਮੈਂ ਤੈਨੂੰ 20,000 ਦੇਣਾ।
ਯਾਰ, ਤੂੰ ਕਰਨ ਕੀ ਦਿਆਂ?
ਇਹਨੂੰ ਤੇ 20,000 ਦਿੱਤਾ ਨਹੀਂ ਆ, ਇਹਨੂੰ ਤੇ ਦਿੱਤਾ ਨਹੀਂ 20,000, ਇਹਨੂੰ ਦੇ 20,000।
ਇਹਨੂੰ ਕਿਹੜਾ ਕਿਤੇ ਤੂੰ?
ਤੂੰ ਆ, ਮੈਂ 20,000।
ਤੇਰੇ ਕੋਲ ਜ਼ਿਆਦੇ ਪੈਸੇ ਤਾਂ ਤੂੰ ਇਹਨੂੰ ਦੇ।
ਇਹਨੂੰ ਤੇ ਦਿੱਤਾ ਨਹੀਂ ਆ।
ਮੈਂ ਲੈਣ ਨਹੀਂ ਗਿਆ
ਯਾਰ। ਸੁਣ, ਕਿਹੜੇ ਜੱਟ ਦਾ ਸਾਂਝੀ ਹੱਥਾਂ ਨੂੰ ਗੋਹਾ ਚੱਕਦਾ? ਮੈਨੂੰ ਦਿਖਾ ਦੇ।
ਤੇ ਉਹ ਨਾਲ ਉਹ ਵੀ ਮੁੰਡਾ ਹੀ ਆ, ਚੁੱਕਣ ਨਹੀਂ ਡਿਆ।
ਆ ਉਹਦਾ ਹਾਲਤ ਵੇਖ ਲਾ, ਉਹਦੀ ਹਾਲਤ ਵੇਖ ਲਾ।
ਦਿਖਾ ਮੂੰਹ ਤੇ ਆ ਬਾਈ, ਦਿਖਾਈ ਤੇਰੇ ਹੱਥ,
ਨਾਲ ਹੀ ਪਾਉਂਦਾ ਉਹ। ਕੈਮਰੇ ਲੱਗੇ ਆ ਭਾਜੀ, ਉਹਦੇ ਕੈਮਰੇ ਲੱਗੇ ਆ।
ਇਹਦੇ ਹੱਥ ਦਿਖਾ ਤੇ ਉਹਦੇ ਹੱਥ ਦੇਖ।
ਹੁਣ ਇਹ ਕੀ ਕਹਿੰਦੇ ਜਾਂਦਾ ਬੀੜੀ ਪੀਣ ਡਿਆ।
ਗੱਲ ਉਹ ਕਰ ਜਿਹੜੀ ਗੱਲ ਜੱਚੇ ਮੂੰਹ ਚੋਂ, ਐਵੇਂ ਝੂਠੀ ਗੱਲਾਂ ਬਣਾ। ਉਹ ਵੀ ਚੱਕ, ਉਹਦੇ ਹੱਥ ਦੇਖ, ਤੇਰੇ ਹੱਥ ਦੇਖ।
ਵੀਡੀਓ ਵਿਖਾ।
ਇੱਕ ਮਿੰਟ ਵੀਰ, ਤੂੰ ਪਰਚਾ ਵੀ ਕਰਾਉਣਾ ਈ?
ਭਾਜੀ, ਮੈਂ ਉਹਨੂੰ
ਪਰਚਾ ਵੀ ਕਰਾਉਣਾ, ਤੂੰ ਸਾਰਾ ਕੁਝ ਕਰਾਉਣਾ ਈ।
ਮੈਂ ਉਹਨੂੰ ਲੈ ਕੇ ਵੀ ਨਹੀਂ ਆਉਂਦਾ।
ਵੀਰ,
ਤੂੰ 10 ਸਾਲ ਕੰਮ ਕਰਾਇਆ ਤੂੰ ਗਰੀਬ ਤੋਂ।
ਤੇਰੇ ਤੇ ਪਰਚਾ ਹੋ ਜਾਣਾ ਈ, ਮੈਂ ਤੈਨੂੰ ਇਹ ਗੱਲ ਦੱਸਦਾ ਮੈਂ।
ਵੀਰ ਜੀ,
ਇਹ ਬਹਿਸ ਨਾ ਪੈ ਮੇਰਾ ਵੀਰ, ਮੇਰੀ ਗੱਲ ਸੁਣ ਇੱਕ ਮਿੰਟ।
ਤੇ ਗਲਤੀ ਮੰਨ।
ਇਹ ਬਹਿਸ ਨਾ ਪੈ, ਜੋ ਹੋ ਗਿਆ।
ਤੂੰ ਮੂਰਖ ਕਿਹਨੂੰ ਬਣਾਉਣ ਡਿਆ?
ਉਹ ਛੱਡ।
ਅਸੀਂ ਤਿੰਨਾਂ ਪਿੰਡਾਂ ਦੇ ਸਰਪੰਚ ਖਲੋਤੇ ਆ, ਵਕੀਲ ਖਲੋਤਾ, ਕਿਹਨੂੰ ਮੂਰਖ ਬਣਾਉਣ ਡਿਆ ਤੂੰ ਯਾਰ?
ਆਹ ਸੰਸਥਾ ਚਲਾਉਣ ਡਿਆ ਜੀ।
ਗੁਰੂਗਾ।
ਉਦੋਂ ਜਦੋਂ ਡਿੱਗਾ, ਇੱਕ ਮਿੰਟ ਭਾਜੀ,
ਖਲੋ ਜਾ, ਇੱਕ ਮਿੰਟ, ਉਹ ਖਲੋ ਜਾ, ਤੇਰੀਆਂ ਬੜੀਆਂ ਸੁਣਦੀਆਂ।
ਮੈਂ ਦੁੱਗਰੀ ਪਿੰਡ ਚੋਂ ਨਾ, ਮੈਂ ਚੌਹਾਂ ਪੰਜਾਂ ਪਰਿਵਾਰਾਂ ਚੋਂ ਇਹਦਾ ਕਨਫਰਮ ਕੀਤਾ ਤੇ ਤੂੰ ਨਹੀਂ ਕੁੱਟਿਆ, ਨਸ਼ਾ ਕਰਕੇ ਨਹੀਂ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ, ਥੋੜਾ ਬੋਲਾ ਵੀ ਨਹੀਂ ਤੂੰ। ਦਿਖਾਈ ਕਿੱਥੇ ਸੌਂਦਾ, ਆ ਜਾ ਵੇਖ ਲੈਨੇ ਆ ਕਿੱਥੇ ਸੌਂਦਾ ਇਹ। ਦਿਖਾਈ।
ਕਿੱਥੇ ਸੌਣਾ, ਕਿੱਥੇ ਆ?
ਦਿਖਾ ਦੇ।
ਭਾਜੀ, ਉਹ ਤਾਂ ਇਹ ਤੁਹਾਨੂੰ ਦਾ ਗਲਤ ਗੱਲ ਕਰਦਾ ਸੀ ਤੇ ਉਹ ਤੋਂ ਮਾੜਾ
ਹੈ ਇੱਥੇ ਹੀ, ਇੱਥੇ ਸੌਂਦਾ?
ਹਾਂ, ਇੱਥੇ ਟਰੈਕਟਰ ਲੱਗ
ਆਵੇ, ਟਰੈਕਟਰ ਲੱਗੇ ਇੱਥੇ, ਥੱਲੇ ਪਾ ਦਿੰਦੇ ਨੇ।
ਉਹ ਰੱਬ ਹੈਗਾ ਕਿ ਨਹੀਂ ਓਏ?
ਆ ਜੇ ਆ ਖੇਸ ਹੀ ਦਾ।
ਕਿੱਥੇ ਸੌਂਦਾ? ਉਰੇ ਆ ਪੁੱਤ, ਉਰੇ ਆ। ਕਿੱਥੇ ਸੌਂਦਾ? ਆਰੇ ਪੱਖਾ ਲੱਗਾ ਆਵੇ। ਤੇਰਾ ਬਿਸਤਰਾ ਕਿਹੜਾ?
ਪਰ ਕੁਲਦੀਪ ਸਿੰਘ ਦਾ ਘਰ ਇਹੀ ਆ। ਕਿੱਥੇ ਵੀਰ ਜੀ ਨਹੀਂ?
ਆ ਪਾਪਾ ਨੂੰ ਕਹੀ ਗੱਲ ਸੁਣ ਲਓ।
ਬੰਦਾ ਦੇਖਦੇ ਆ। ਆ ਕੁਲਦੀਪ ਸਿੰਘ ਵੀਰ ਜੀ, ਤੁਸੀਂ ਜੇ?
ਹਾਂਜੀ ਭਾਜੀ।
ਹੀਰੇ ਕਰ ਗੱਲ।
ਹਰ ਗੱਲ ਤੂੰ ਕਰਨਾ।
ਆ ਤੁਸੀਂ ਇੱਕ ਮੰਦਬੁੱਧੀ ਵੀਰ ਨੂੰ ਰੱਖਿਆ ਜੀ।
ਵੀਰ ਜੀ, ਉਹ ਬਹੁਤ ਟਾਈਮ ਤੋਂ ਆਪਣੇ ਛੋਟਾ ਜਿਹਾ ਹੁੰਦਾ।
25 30 ਸਾਲ ਤੋਂ ਆ ਪਤਾ।
ਹਾਂਜੀ, ਬੜਾ ਉਹ ਨਾ ਬੜਾ ਧੱਕਾ ਸੀ ਉਹਦਾ ਕਿਸੇ ਨਾਲ, ਬੜਾ ਹੀ ਔਖਾ ਸੀ ਉਹ ਵੀ, ਦਿਖਦਾ ਭਲਦਾ ਨਹੀਂ ਹੁਣ ਕੁਛ ਵੀ।
ਹਾਂਜੀ।
ਜਦੋਂ ਦਾ ਸਾਡੇ ਨਾਲ ਆਇਆ।
ਕਿੱਥੇ ਆ?
ਬਦੋ ਬਦੀ ਨਹੀਂ ਲੈ ਗਿਆ ਕਿੱਥੇ ਇਹਨੂੰ ਆਵਾਜ਼ ਮਾਰੀ।
ਮੁਕਤ ਓਏ।
ਬੇਟਾ, ਤੁਸੀਂ ਅੰਦਰ ਚਲੇ ਜਾਓ।
ਕੋਈ ਉਹਨੂੰ ਅਸੀਂ ਬਦੋ ਬਦੀ ਨਹੀਂ ਲੈ ਕੇ ਆਏ। ਇੱਥੇ ਤਿੰਨ ਚਾਰ ਬੈਕਾਂ ਉਹ ਲੈ ਕੇ ਆਏ ਸੀ। ਉਹਨਾਂ ਤੋਂ ਬਾਅਦ ਨਾ ਉਹਨਾਂ ਕੱਢਤਾ ਘਰੋਂ।
ਜੀ।
ਦਿਸਦਾ ਨਹੀਂ ਹੁਣ ਕੁਛ ਵੀ, ਮਿੱਟੀ ਖਾਂਦਾ ਸੀ ਉਹ ਪਹਿਲਾਂ।
ਅੱਛਾ।
ਉਹ ਤੋਂ ਬਾਅਦ ਅਸੀਂ ਲੈ ਸਾਡੀ ਭੈਣ ਤੋਂ ਚਲੇ ਗਿਆ, ਉਹਨਾਂ ਨੂੰ ਕੱਢਤਾ।
ਕੋਈ ਗੱਲ ਨਹੀਂ, ਆ ਜਾਓ, ਇੱਕ ਜਾਣਾ ਜਾਓ, ਇੱਕ ਜਾਣਾ।
ਕੋਈ ਨਹੀਂ, ਇਹਨੂੰ ਐ ਘਰ ਚਲੇ ਗਿਆ, ਉਹਨਾਂ ਨੂੰ ਕੱਢਤਾ, ਅਗਲੇ ਘਰ ਗਿਆ, ਉਹਨਾਂ ਨੂੰ ਕੱਢਤਾ। ਅਸੀਂ ਉਹਨੂੰ ਰੋਟੀ ਦਿੰਦੇ ਰਹੇ, ਚਲੋ ਕੰਮ ਕਰਦਾ ਰਿਹਾ।
ਚਲ ਆ ਜਾਓ, ਨਾਲ ਆ ਜਾਓ, ਵੇਖੀ ਕਿੱਥੇ ਆ।
ਆ ਜਾਓ, ਕੋਈ ਨਹੀਂ, ਇੱਥੇ ਆ ਜਾਓ। ਲੈ ਆ ਨੂੰ ਇੱਥੇ।
ਆ ਜਾਓ। ਹੂੰ।
ਹਾਂ ਹਾਂ ਹਾਂ।
ਕੋਈ ਉਹਨੂੰ ਕੋਈ ਧੱਕਾ ਨਹੀਂ ਇਹੋ ਜਿਹਾ ਕੋਈ
ਧੱਕਾ ਵੀਰ ਜੀ, ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਤੋਂ 10 ਦਿਨ ਪਹਿਲਾਂ ਬਹੁਤ ਜ਼ਿਆਦਾ ਕੁੱਟਿਆ ਤੁਸੀਂ ਨਸ਼ਾ ਕਰਕੇ।
ਸਾਨੂੰ ਮਤਲਬ
ਮੈਨੂੰ ਪੂਰੀ ਮੇਰੇ ਕੋਲ ਪ੍ਰੂਫ ਆ।
ਕੈਮਰੇ ਲੱਗੇ ਆ।
ਮੈਨੂੰ ਪਤਾ ਤੁਸੀਂ ਕਿੱਥੇ ਕੁੱਟਿਆ।
ਆਹ ਕੈਮਰੇ ਲੱਗੇ ਜੇ।
ਇੱਕ ਆ ਵੀ ਆ ਗਿਆ, ਆ ਵੀ ਆ ਗਿਆ, ਆ ਵੀ ਆ ਗਿਆ। ਆ ਹਾਲਾਤ ਵੇਖ ਲਾ ਆ। ਤੇ ਮੇਰੀ ਇੱਕ ਮਿੰਟ।
ਕਿਤੇ ਵੀ ਸੱਟ ਹੋਵੇ ਵੇਖ ਲਓ, ਲਾ ਦੋ ਇਹਨੂੰ ਠਾਂ, ਇਹਦਾ ਪਜਾਮਾ ਲਾ ਦੇ ਥੱਲੇ ਠਾਂ ਨੂੰ।
ਤੈਨੂੰ ਇਹਨੇ ਮਾਰਿਆ ਸੀਗਾ?
ਨਹੀਂ ਨਹੀਂ।
ਮਾਰਿਆ ਸੀ? ਨਹੀਂ ਮਾਰਿਆ ਵੀਰ ਜੀ, ਮੇਰੇ ਕੋਲ ਪ੍ਰੂਫ ਹੈਗਾ ਵਾ, ਪੂਰਾ ਪ੍ਰੂਫ।
ਜਦੋਂ ਕੋਈ ਆਂਦਾ ਵਾ ਨਾ, ਬੰਦਾ ਕਹਿੰਦਾ ਵਾ ਨਾ, ਉਦੋਂ ਕੁਝ ਨਾ ਕੁਝ ਕਹਿੰਦੇ ਹੁੰਦੇ ਭਾਜੀ।
ਮੈਂਟਲੀ ਸਹੀ ਨਹੀਂ ਆ ਉਹ।
ਵੀਰ ਜੀ, ਇਹਦਾ ਤੁਹਾਨੂੰ ਪਰਿਵਾਰ ਦਾ ਪਤਾ ਕੋਈ?
ਹਾਲਤ ਵੇਖੋ ਜਰੀ।
ਨਹੀਂ ਭਾਜੀ, ਇਹਦਾ ਨਹੀਂ ਪਤਾ। ਇਹ ਬਿਹਾਰ ਦਾ ਵਾ, ਕਹਿੰਦਾ ਮੈਂ ਪਿੱਛੋਂ ਬਿਹਾਰ ਦਾ ਵਾ।
ਹਾਂ।
ਹੁਣ ਇਹਨੂੰ ਅਸੀਂ ਇੱਥੋਂ ਤੋਰ ਦਿੰਨੇ ਆ, ਇਹ ਚੱਲ ਜਾਂਦਾ, ਫਿਰ ਵਾਪਸ ਆ ਜਾਂਦਾ। ਪੁੱਛ ਲਓ ਇਹਨੂੰ।
ਨਹੀਂ, ਹਮਾਰਾ ਭਾਈ ਦਿੱਲੀ ਹੈ ਨਾ, ਹਮਾਰਾ ਭਰਾ।
ਨਹੀਂ, ਹੋ ਕੇ ਆਉਂਦਾ ਉੱਥੋਂ, ਮਿਲ ਕੇ ਆਉਂਦਾ ਉਹਨਾਂ ਨੂੰ?
ਇਹਨੂੰ ਪੁੱਛ ਲਓ। ਨਹੀਂ ਨਹੀਂ, ਇਹ ਤੋਂ ਝੋਲਾ ਚੁੱਕ ਕੇ ਤੁਰ ਪੈਂਦਾ ਵਾ ਵੀ ਸਾਡੇ ਕੋਲ ਉਹ ਮੁੰਡਾ ਮੈਂ ਰੱਖਿਆ ਪਿੰਡ ਦਾ। ਇਧਰ ਵੇਖੋ ਜੀ, ਇਕੱਲਾ ਹੋਵੇ ਨਾ, ਇਹ ਝੋਲਾ ਚੁੱਕ ਕੇ ਤੁਰ ਪੈਂਦਾ, ਵਾਪਸ ਫੇਰ ਆ ਜਾਂਦਾ। ਪੁੱਛ ਲਓ ਇਹਨੂੰ।
ਗੱਲ ਤਾਂ ਸੁਣੋ ਇੱਕ।
ਨਹੀਂ।
ਬੇਨਤੀ ਇਹ ਆ ਕਿ ਮੰਨ ਲਓ ਆਪਾਂ ਇਹਨੂੰ ਰੱਖਿਆ, ਤੁਸੀਂ ਕਹਿੰਦੇ ਵੀ ਇਹ ਮੰਦਬੁੱਧੀ, ਮੈਂ ਇਹਨੂੰ ਰੱਖਿਆ, ਰੋਟੀ ਪਾਣੀ ਸੇਵਾ ਕਰਦਾ ਸਭ ਕੁਝ।
ਹਾਂਜੀ ਹਾਂਜੀ।
ਇਹਦੀ ਕੋਈ ਦਵਾਈ ਜਿਹੜੀ ਚੱਲਦੀ, ਉਹਦੀ ਕੋਈ ਪਰਚੀ, ਕੋਈ ਡਾਕਟਰ, ਤੁਸੀਂ ਜਿਹੜਾ ਇਲਾਜ ਕਰਾਉਂਦੇ ਹੋ?
ਇਹਦੇ ਤਾਂ ਦਿਮਾਗ ਦੇ ਦਿਮਾਗ ਦੀ।
ਹਾਂਜੀ।
ਉਹ ਬਿਲਕੁਲ ਸਹੀ ਆ ਹੁਣ ਭਾਜੀ, ਦਿਮਾਗ ਤੇ ਤਾਂ ਕੋਈ ਵੀ ਨਹੀਂ ਇਹਨੂੰ।
ਦਿਮਾਗੀ upset।
ਕਿੰਨੇ ਕਿੰਨੇ ਭਰਾ ਤੇਰੇ ਦਿੱਲੀ 'ਚ?
ਇੱਕੋ ਹੀ ਭਰਾ।
ਆ ਪੁੱਛੋ।
ਅਸਲ ਦਾ ਵੀਰ ਜੀ, ਅਸਲ ਕੀ ਆ, ਬੇਨਤੀ ਕੀ ਆ?
ਜੇ ਮਨ ਬੁੱਧੀ ਹੋਵੇ ਤਾਂ ਇਹਨੂੰ ਘਰ ਦਾ ਨਹੀਂ ਪਤਾ ਹੋਊਗਾ। ਇਹ ਕਹਿੰਦਾ ਮੈਂ ਬਿਹਾਰ ਨਹੀਂ ਜਾਣਾ, ਮੈਂ ਹੀ ਅੱਗੇ ਚੱਲ ਜਾਣਾ, ਮੈਂ ਨਹੀਂ ਜਾਣਾ।
ਹੀਰੇ ਵੀਰ, ਇੰਨਾ ਜ਼ਿਆਦਾ ਕੁੱਟਿਆ ਨਾ ਇਸ ਬੰਦੇ ਨੂੰ, ਮੈਨੂੰ ਇੱਕ ਨੇ ਨਹੀਂ ਤਿੰਨ ਚਾਰ ਇਨਫੋਰਮੇਸ਼ਨ ਆ ਮੈਨੂੰ ਪਿੰਡੋਂ।
ਵੀ ਜਿਹੜਾ ਬੰਦਾ
ਜੇ ਤੁਹਾਡੇ ਕੋਲ ਵੀਡੀਓ ਹੈਗੀ ਆ ਤੇ ਤੁਸੀਂ ਉਹਨਾਂ ਕਲੀਅਰ ਕਰ ਸਕਦੇ ਜੇ, ਉਹ ਤੁਹਾਡੇ ਸਾਹਮਣੇ ਆ।
ਤਿੰਨ ਚਾਰ। ਮੈਂ ਵੀ ਜੀ ਬੰਦੇ ਹੀ ਲਿਆ ਸਕਦਾ ਤੇਰੇ ਸਾਹਮਣੇ।
ਤੁਹਾਨੂੰ ਮੇਰੀ ਗੱਲ, ਤੁਹਾਨੂੰ ਇਹ ਗੱਲ ਦਾ ਪਤਾ ਨਾ ਵੀ ਜਿਹੜੇ ਬੰਦੇ ਦਾ ਪਰਿਵਾਰ ਜਾਂ ਕੋਈ ਆਪਾਂ ਨੂੰ ਨਹੀਂ ਪਤਾ, ਉਹਨੂੰ ਆਪਾਂ ਕਾਨੂੰਨੀ ਤੌਰ ਤੇ ਰੱਖ ਨਹੀਂ ਸਕਦੇ।
ਹਾਂਜੀ ਹਾਂਜੀ।
ਜੇ ਫਿਰ ਮੇਰੀ ਬੇਨਤੀ ਸੁਣ ਲਿਓ, ਜੇ ਫਿਰ ਵੀ ਤੁਸੀਂ ਰੱਖਦੇ ਜੇ ਤੇ ਤੁਹਾਨੂੰ ਕੋਈ ਚੌਂਕੀ ਉੱਥੇ ਦੱਸਣਾ ਪਊਗਾ ਵੀ ਆਹ ਨਾਂ ਦਾ ਬੰਦਾ, ਆਹ ਬੰਦਾ, ਇਹਦੀ ਫੋਟੋ, ਇਹ ਬੰਦਾ ਸਾਡੇ ਕੋਲ ਆ, ਇਹਨੂੰ ਕੋਈ ਲੈਣ ਆਵੇ, ਕੋਈ ਇਹਨੂੰ ਛੱਡਣ ਆਵੇ, ਕੋਈ ਇਹਨੂੰ ਮਿਲਣਾ ਚਾਹਵੇ ਜਾਂ ਇਹਦੇ ਪਰਿਵਾਰ ਦਾ ਪਤਾ ਲੱਗੇ, ਅਸੀਂ ਚੌਂਕੀ ਪਹੁੰਚਾ ਦਾਂਗੇ। ਤੁਹਾਨੂੰ ਤੇ ਨਹੀਂ ਰੱਖੇ ਆ। ਤੁਸੀਂ ਕੋਈ ਕਾਰਵਾਈ ਕੀਤੀ ਸੀ?
ਇਹਨੂੰ ਪੁੱਛੋ ਭਾਜੀ, ਅਸੀਂ ਕਿੰਨੀ ਵਾਰ ਆਖਿਆ ਵੀ ਤੂੰ ਜਾਣਾ ਤੇ ਚੱਲ ਜਾ, ਸਾਨੂੰ ਕੋਈ ਪਰਵਾਹ ਨਹੀਂ। ਇਹ ਕਹਿੰਦਾ ਕਹਿੰਦਾ ਮੈਂ ਦਿੱਲੀ ਨੂੰ ਜਾਣਾ, ਦਿੱਲੀ ਨੂੰ ਇਕੱਲਾ ਜਾ ਨਹੀਂ ਸਕਦਾ।
ਨਹੀਂ, ਮੈਂ ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਗੱਲ ਇਹ ਆ ਵੀ ਜੇ ਬੰਦਾ ਆਪਣੇ ਕੋਲੇ ਹੈ ਨਾ, ਆਪਣਾ ਫਰਜ਼ ਇਹ ਬਣਦਾ ਸੀਗਾ ਆਪਾਂ ਥਾਣੇ ਦੱਸੀਏ ਜਾਂ ਤਹਿਸੀਲਦਾਰ ਜਾਂ ਐਸਡੀਐਮ ਨੂੰ ਇਤਲਾਹ ਦਈਏ ਵੀ ਆਹ ਬੰਦਾ ਇਸ ਤਰ੍ਹਾਂ ਇੰਨੇ ਚਿਰ ਦਾ ਸਾਡੇ ਕੋਲੇ ਆ।
ਪ੍ਰਸ਼ਾਸਨ ਨੂੰ ਦੱਸਣ ਦਾ।
ਇਹ ਭਾਜੀ ਇਹ ਐਡਾ ਕੀ ਜਦੋਂ
ਇਹਦਾ ਭਾਈ ਸਾਹਿਬ ਲੱਭ ਕੇ ਵੇਖੋ।
ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲੇ?
ਇਹਨੂੰ ਮੇਰੇ ਹਿਸਾਬ ਨਾਲ ਹੋ ਗਏ ਹੋਣੇ ਆ 10 11 ਸਾਲ।
ਵੀਰ ਜੀ, 25 30 ਸਾਲ ਹੋ ਗਏ ਤੁਹਾਡੇ ਕੋਲ।
ਬਿਲਕੁਲ ਨਹੀਂ ਦਿਸਦਾ। ਨਹੀਂ ਨਹੀਂ ਭਾਜੀ, 25 30 ਸਾਲ ਤੇ ਮੇਰੀ ਉਮਰ ਵੀ ਨਹੀਂ ਗਈ।
ਹੱਦ ਹੋ ਗਈ। ਬਹੁਤ ਜ਼ਿਆਦਾ ਲੰਮੇ ਸਮੇਂ ਤੋਂ। ਨਿੱਕਾ ਹੁੰਦਾ ਹੀ ਆ। ਹੁਣੇ ਤੁਹਾਡੇ ਵੀਰ ਨੇ ਕਿੰਨੇ ਕਿਹਾ ਸੀ ਨਿੱਕਾ ਹੁੰਦਾ ਹੀ ਆ ਗਿਆ ਸੀਗਾ? ਕਿੰਨੇ ਕਿਹਾ ਹੁਣੇ? ਆ ਨਿੱਕਾ ਹੁੰਦਾ ਹੀ ਆ ਗਿਆ।
ਵੀ ਸਮਝਦੇ
ਠੀਕ ਹੈ, 10 ਸਾਲਾਂ ਚ ਤੇ ਵਾਲ ਚਿੱਟੇ ਹੋ ਨਹੀਂ ਗਏ ਇਹਦੇ।
ਗੱਲ ਤੇ ਸੁਣੋ, ਜੇ 32 ਸਾਲ ਤੋਂ ਆਂਦੇ ਜੇ ਤੇ 32 ਸਾਲ ਤੇ ਮੇਰੀ ਉਮਰ ਹੈ, ਤੇ ਮੈਂ 7 ਸਾਲਾਂ ਦਾ ਇਹਨੂੰ ਕਿੱਥੋਂ ਜਾ ਕੇ ਲੈ ਆਉਂਗਾ?
ਚਲੋ ਛੱਡ ਪਰਾਂ ਵੀਰੇ।
ਹੈਂ?
10 ਦਿਨ ਹੋ ਗਏ ਆ, ਨਸ਼ਾ ਕਰਕੇ ਤੂੰ ਇਹਨੂੰ ਇੰਨਾ ਜ਼ਿਆਦਾ ਕੁੱਟਿਆ ਵੀ ਇਹਦੇ ਲਹੂ ਵੀ ਕੱਢਿਆ ਸੀ ਇਹਨੇ।
ਤੇ ਵਿਖਾਓ ਨਾ ਕਿੱਥੇ ਆ, ਵਿਖਾਓ।
ਬੁੱਲਾਂ ਚ ਲਹੂ ਵੀ ਕੱਢਿਆ ਸੀਗਾ। ਕੁੱਟਿਆ ਵੀ ਸੀਗਾ। ਤੂੰ ਨਹੀਂ ਕੁੱਟਿਆ, ਤੂੰ ਨਹੀਂ ਕੁੱਟਿਆ।
ਉਹਨੂੰ ਪੁੱਛ ਲਓ। ਤੂੰ ਇਹਨੂੰ ਪੁੱਛ।
ਨਹੀਂ ਕੁੱਟਿਆ।
ਉਹ ਵੀਡੀਓ ਵਿਖਾਈ ਓਏ।
ਮੁੱਕ ਦੀ ਗੱਲ ਤਾਂ ਇਹ ਆ, ਉਹਦਾ ਹਾਲ ਤਾਂ ਦੇਖ।
ਕਿਹੜੀ ਵੀਡੀਓ?
ਗਲਤ ਹੈ ਕਰ ਇੱਧਰ ਉਹਨੂੰ ਛੱਡ।
ਬੜੀ ਹੈਗੀ ਤਾਂ ਤੁਸੀਂ ਭਾਜੀ ਗੱਲ ਸੁਣੋ।
ਨਹੀਂ ਕੁੱਟਿਆ ਇਹਨੂੰ। ਯਾਰ ਤੈਨੂੰ ਪ੍ਰੋਬਲਮ ਕਿਸੇ ਹੋਰ ਤੇ
ਇੱਕ ਮਿੰਟ ਭਾਜੀ, ਇੱਕ ਗੱਲ, ਉਹ ਵੀਡੀਓ ਵਿਖਾਈ ਇਹਨੂੰ, ਪਤਾ ਕਿਹੜੀ ਗੱਲ ਉਹਨੂੰ ਮਾਰਿਆ ਸੀ। ਹੁਣ ਇੱਥੇ ਪਰਿਵਾਰ ਕੋਲ ਤੁਸੀਂ ਪਿੱਛੇ ਜਾਓ ਕਦੋਂ
ਮੈਂ
ਕੈਮਰੇ ਲੱਗੇ ਆ ਤੇ ਕਿੱਡਾ ਗੋਲੇ ਵਿੱਚ ਸਹੀ
ਮੈਂ ਇਹੋ ਤੇ ਕਹਿਣ ਡਿਆ ਵਾਂ, ਆਪਾਂ ਪਰਿਵਾਰ ਵਾਲੇ ਆ, ਮੇਰੀ ਗੱਲ ਸੁਣ, ਇਹੋ ਤੇ ਵੀ ਅਸੀਂ ਗੱਲ ਕਰਨ ਡਿਆ ਤੁਹਾਨੂੰ।
ਇਹਦਾ ਗੱਲ ਤੇ ਸੁਣੋ
ਵੀ ਹੈਗਾ ਵਾ।
ਉਹ ਤੂੰ ਭਾਈ
ਉਦੋਂ ਮੈਂ ਜ਼ਰੂਰ ਆਖਿਆ ਵਾ।
ਵੀਰ, ਬੰਦਾ ਦਿਮਾਗੀ ਤੌਰ ਤੇ ਅਪਸੈਟ, ਉਹ ਇਹੋ ਜਿਹੀ ਕੁਛ ਹੀ ਕਰੂ ਜਿਹਨੂੰ ਸਮਝ ਹੀ ਹੈ ਨਹੀਂ।
ਇਹੋ ਜਿਹੇ ਬੰਦੇ ਨੂੰ ਆਪਾਂ ਘਰੇ ਰੱਖ ਕੇ ਮੇਰਾ ਖਤਰਾ ਮੁੱਲ ਲੈਣ ਡਏ ਆਪਾਂ।
ਮੈਂ ਨਾ ਵੀਡੀਓ
ਰੱਬ ਨਾ ਕਰੇ ਕੱਲ ਨੂੰ ਹੋਰ ਕੋਈ ਵਾਰਦਾਤ ਵੀ ਹੋ ਸਕਦੀ ਆ।
ਕਿਹੜਾ ਜੱਟ ਦਾ, ਕਿਹੜੇ ਜੱਟ ਦਾ ਇਹੋ ਜਿਹਾ ਸਾਂਝੀ ਆ? ਗੱਲ ਸੁਣ, ਕਿਹੜੇ ਜੱਟ ਦਾ ਇਹੋ ਜਿਹਾ ਸਾਂਝੀ ਹੱਥਾਂ ਨੂੰ ਗੋਹਾ ਚੱਕਦਾ? ਮੈਨੂੰ ਦਿਖਾ ਦੇ।
ਤੇ ਉਹ ਨਾਲ ਉਹ ਵੀ ਮੁੰਡਾ ਹੀ ਆ, ਚੁੱਕਣ ਨਹੀਂ ਡਿਆ।
ਹਾਂ, ਉਹਦਾ ਹਾਲਤ ਵੇਖ ਲਾ, ਉਹਦੀ ਹਾਲਤ ਵੇਖ ਲਾ।
ਦਿਖਾ ਮੂੰਹ ਤੇ ਆ ਬਾਈ, ਦਿਖਾਈ ਤੇਰੇ ਹੱਥ,
ਨਾਲ ਹੀ ਪਾਉਂਦਾ ਉਹ, ਕੈਮਰੇ ਲੱਗੇ ਆ ਭਾਜੀ।
ਇਹਦੇ ਹੱਥ ਦਿਖਾ ਤੇ ਉਹਦੇ ਹੱਥ ਦੇਖ।
ਉਹਦੇ ਕੈਮਰੇ ਲੱਗੇ ਆ। ਹੁਣ ਇਹ ਕੀ ਕਹਿੰਦੇ ਜਾਂਦਾ ਬੀੜੀ ਪੀਣ ਡਿਆ।
ਗੱਲ ਉਹ ਕਰ ਜਿਹੜੀ ਗੱਲ ਜੱਚੇ ਮੂੰਹ ਚੋਂ, ਐਵੇਂ ਝੂਠੀ ਗੱਲਾਂ ਬਣਾ, ਉਹ ਵੀ ਚੱਕ, ਉਹਦੇ ਹੱਥ ਦੇਖ, ਤੇਰੇ ਹੱਥ ਦੇਖ।
ਵੀਡੀਓ ਵਿਖਾ ਨੂੰ ਜਿਹੜੀ ਭਾਜੀ।
ਯਾਰ ਫੇਰ ਉਹੀ ਗੱਲ।
ਚੱਲ ਵੀਰੇ ਵੇਖ
ਪਰਿਵਾਰ ਦੇ ਵਿੱਚ ਉਹ ਨਹੀਂ ਨਾ, ਇਹੋ ਜਿਹਾ ਕੰਮ ਤੇ ਨਹੀਂ ਚੱਲਦਾ।
ਜਦੋਂ ਬੰਦਾ ਦਿਮਾਗੀ ਤੌਰ ਤੇ ਅਪਸੈਟ।
ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀਰੇ।
ਰੋਕਣਾ ਪਊਗਾ।
ਆਪਾਂ ਰੱਖਿਆ ਕਿਉਂ ਫਿਰ?
ਹਾਂ,
ਇਹ ਗਲਤ ਕੰਮ ਕਰਦਾ ਤੇ।
ਹੈ ਤੂੰ ਰੱਖਿਆ ਕਿਉਂ?
ਇਹਦੇ ਮੈਨੂੰ ਪਰ ਉਹ ਦੇਖੋ, ਉਹ ਸਾਹਮਣੇ ਬੈਠਾ ਨਾ, ਮੈਨੂੰ ਇਹਨੇ ਪਰਸੋਂ ਦੱਸਿਆ ਵਾ, ਉਹ ਮੁੰਡੇ ਨੇ ਪਰਸੋਂ ਦੱਸਿਆ ਵਾ, ਵੇਖ ਲਓ ਵੀਡੀਓ ਕਿੱਥੇ ਆ।
ਯਾਰ ਮੈਂ ਐਗਰੀ ਆ ਤੁਹਾਡੇ ਨਾਲ।
ਦੱਸਾਂ ਚੱਕਰ ਕੀ ਆ, ਜਿਹੜਾ ਗੋਹੇ ਵਾਲਾ ਕੰਮ ਆ ਇਹ ਤੇ ਗੈਰ ਕਾਨੂੰਨੀ ਆ ਨਾ, ਕੋਈ ਇਨਸਾਨੀਅਤ ਨਹੀਂ ਹੈਗਾ ਕੰਮ ਇਹ।
ਭਾਜੀ ਕੱਲਾ ਨਹੀਂ ਨਾਲ ਉਹ ਮੁੰਡਾ ਵਾ ਰੱਖਿਆ, ਮੈਂ ਇਹਨੂੰ ਇਹ ਨਹੀਂ ਨਾ ਵੀ ਇਹ ਕੱਲਾ ਨਹੀਂ।
ਮੰਨ ਲਾ ਜੇ ਆਪਣਾ, ਮੇਰੀ ਗੱਲ ਸੁਣੋ, ਆਪਣਾ ਬੱਚਾ- ਵੇਖ ਵਿਚਾਰੀ ਦੀ ਯਾਰ, ਉਧਰ ਪੈਰ ਹੱਥ ਵੇਖ ਲਾ।
ਇਹਦੇ ਨਹਾਉਂਦਾ ਵੀ
ਵਿਖਾ ਤੇਰੀ ਹਾਲਤ ਵਿਖਾ।
ਆਪਣੇ ਬੱਚੇ ਹੈਗੇ ਆ ਨਾ, ਆਪਣੇ ਬੱਚੇ ਹੈਗੇ ਆ, ਤੁਹਾਡਾ ਕੋਈ ਭਰਾ ਹੋਊਗਾ, ਉਹ ਕਿਉਂ ਨਹੀਂ ਕੰਮ ਕਰਦਾ ਇਹ?
ਇਹਦੇ ਨਹਾਉਂਦਾ ਵੀ ਨਹੀਂ। ਆਪ ਨਹਾਉਂਦਾ ਵਾ।
ਉਹਦੇ ਪੈਰ ਵੇਖ ਲੈ, ਇਹਦੇ ਪੈਰ ਵੇਖ ਲਾ।
ਭਾਜੀ ਮੈਂ ਆਪ ਨਹਾਉਣਾ ਇਹਨੂੰ, ਇਹਦੇ ਨਹਾਉਂਦਾ ਵੀ ਨਹੀਂਗਾ।
ਚਲੋ ਨਵਾਉਂਦਾ ਨਹੀਂ ਉਹ
ਇਹਨੂੰ ਪੁੱਛ, ਮੈਨੂੰ ਨਾ ਤੈਨੂੰ ਇਹ ਨਹਾਉਂਦੇ ਆ।
ਕਦੋਂ ਨਹਾਉਂਦੇ?
ਆਦੇ ਗਰਮ ਪਾਣੀ ਦੇ ਨਾਲ ਠੰਡੇ ਨਾਲ ਪੁੱਛ ਲਾ ਆਪੇ ਨਾ। ਇਹ ਜਦੋਂ ਸਿਆਲ ਚ ਨਹਾਉਣਾ ਨੂੰ, ਸਿਆਲ ਦੇ ਵਿੱਚ ਕੌਣ ਨਹਾਉਂਦਾ ਤੈਨੂੰ?
ਨਹੀਂ, ਆਪੇ ਹਮ ਨਹੀਂ।
ਪੈਰ ਤੇਰੇ ਕੌਣ ਮਲਦਾ ਦੱਸੀ? ਇੱਕ ਮਿੰਟ, ਇੱਕ ਮਿੰਟ, ਪੈਰ ਕੌਣ ਮਲਦਾ ਤੇਰੇ?
ਵੀਰਾ ਵੀਰਾ, ਪੈਰ ਤੇ ਮਾਂ ਪਿਓ ਦੇ ਨਹੀਂ ਆਪਣੇ ਤੋਂ ਮਲੇ ਜਾਂਦੇ।
ਇੱਧਰ ਆ।
ਕਿੱਥੋਂ ਮਲਨੇ ਆ?
ਆ ਵਿਖਾ ਇਹਦਾ ਹਾਲਾਤ ਵਿਖਾ ਗੋਰੇ, ਥੱਲੇ ਹਾਲਾਤ ਵਿਖਾ ਦੇ।
ਸੌਂਦੇ ਹੋ, ਚਲੋ ਫੇਰ ਵੀ ਕੋਈ ਗੱਲ ਨਹੀਂ।
ਉਹ ਵਿਖਾ ਹਾਲਾਤ, ਹੱਥ ਵਿਖਾ, ਇੱਧਰ ਹੱਥ ਵਿਖਾਈ, ਇੱਧਰ ਹੱਥ ਵਿਖਾਈ।
ਜਿਹੜੀ ਗੱਲ ਆ ਨਾ,
ਇੱਕ ਮੱਝ ਦਾ ਤੇ ਗੋਹਾ ਵੀਰ ਇਹਨੂੰ ਹੀ ਲੱਗਾ ਵਾ।
ਜਦੋਂ ਚੁੱਕ ਚੁਕਾ ਦਾ ਲਾਗੂ ਕਰਦੇ ਆ ਨਾ ਗੱਲ ਭਾਜੀ, ਉਦੋਂ
ਨਹੀਂ, ਚੁੱਕ ਚੁਕਾ ਨਹੀਂ, ਕੋਈ ਗੱਲ ਨਹੀਂ ਹੈਗੀ। ਤਾਂ ਤੁਸੀਂ ਆਪ ਮੰਨ ਗਏ ਆ ਵੀ ਅਸੀਂ ਬੰਦਾ ਕੁੱਟਿਆ ਵੀ ਆ।
ਕੁੱਟਿਆ ਤੁਹਾਨੂੰ ਉਹ ਗੱਲ ਤੋਂ ਵੱਜੀਆਂ ਇਹਨੂੰ।
ਉਹ ਗੱਲ ਤੇ ਪ੍ਰੂਫ ਹੀ ਨਹੀਂ ਹੈਗਾ ਕੋਈ, ਉਹ ਤੇ ਉਦਾਂ ਬੈਠਾ ਵਾ, ਉਹ ਤੇ ਉਦਾਂ ਬੈਠਾ ਵਾ।
ਰੱਖਿਆ ਕਿਹਦੇ ਵਾਸਤੇ ਆ?
20 ਸੰਸਥਾ 20 ਆਸ਼ਰਮਾਂ ਜਾ ਕੇ ਦੱਸ ਦੋ ਵੀ ਭਾਈ ਬੰਦਾ ਇਸ ਤਰ੍ਹਾਂ।
ਯਾਰ ਤੁਸੀਂ ਤੇ ਰਿਸਕ ਹੀ ਬੜਾ ਤਗੜਾ ਲੈਣ ਡਏ ਜੇ।
ਜੇ ਆਪਣਾ ਕੋਈ ਪਰਿਵਾਰ ਦਾ ਕਰੂਗਾ ਤੇ ਉਹਨੂੰ ਇਹ ਤਾਂ ਆਖਾਂਗੇ ਕਿ ਨਹੀਂ ਆਖਾਂਗੇ?
ਵੀਰ ਜੀ, ਆਪਾਂ ਅਨਨੋਨ ਬੰਦੇ ਨੂੰ ਆਪਾਂ ਘਰੇ ਰੱਖਦੇ ਨਹੀਂ ਆ।
ਤੂੰ ਪਰਿਵਾਰੋਂ ਰੱਖਦਾ ਇਹਨੂੰ?
ਆ ਦੇਖੋ
ਤੇ ਵੀਰ ਜੀ, ਇੱਕ ਮਿੰਟ ਹੋਇਆ, ਬੱਚੇ ਕਿੰਨੇ ਤੇਰੇ?
ਬੱਚੇ ਦੋ ਆ।
ਦੋ, ਉਹਨਾਂ ਦਾ ਕਿਤੇ ਗੋਸ਼ਟ ਆਇਆ? ਰੱਬ ਨੂੰ ਯਾਦ ਕਰਕੇ ਕਹਿ ਦੇ।
ਭਾਜੀ, ਜੇ ਤੁਸੀਂ ਬੰਦਾ ਰੱਖੋਗੇ ਤੇ ਤੁਸੀਂ ਆਪਣੇ ਬੱਚਿਆਂ ਤੋਂ ਨਹੀਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਹੋਇਆ ਵੀਰ।